ਅੰਮ੍ਰਿਤਸਰ ਦੇ ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਡੰਡੇ ਵਿਖੇ MLA ਜਸਵਿੰਦਰ ਸਿੰਘ ਰਮਦਾਸ ਨੇ ਸਰਕਾਰੀ ਸਕੂਲ ਵਿੱਚ ਵਿਕਾਸ ਕੰਮਾਂ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਸਾਬਕਾ ਚੇਅਰਮੈਨ ਹਰਦੀਪ ਸਿੰਘ ਲਾਲੀ, ਪ੍ਰਿੰਸੀਪਲ ਪ੍ਰਵੀਨ ਕੌਰ, ਜਗਦੀਪ ਕੌਰ, ਤਜਿੰਦਰ ਸਿੰਘ, ਬਲਵਿੰਦਰ ਸਿੰਘ, ਸਰਪੰਚ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ।
ਮੇਰਾ ਨਾਮ ਬਲਵਿੰਦਰ ਸਿੰਘ ਜੀ, ਪਿੰਡ ਡੰਡੇ। ਤੇ ਜਿਹੜਾ ਅੱਜ ਦਾ ਉਦਘਾਟਨ ਸੀਗਾ ਜੀ, ਇਹ ਸਾਡੇ ਬੜੇ ਮਾਨਯੋਗ ਸੀਐਮ ਸਾਹਿਬ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਦੇ ਲਈ ਨਗਰਾਂ ਦੇ ਵਿੱਚ ਜਾ ਕੇ ਵੱਡਾ ਉਪਰਾਲਾ ਕੀਤਾ, ਸਾਡੇ ਹਲਕੇ ਦੇ, ਅਟਾਰੀ ਹਲਕੇ ਦੇ MLA ਸਾਹਿਬ ਸਰਦਾਰ ਜਸਵਿੰਦਰ ਸਿੰਘ ਰਮਦਾਸ ਜੀ ਔਰ ਸਾਡੇ ਪੂਰੇ ਸਕੂਲ ਦਾ ਸਟਾਫ ਔਰ ਜਿੰਨੇ ਵੀ ਪਿੰਡ ਦੇ ਬੱਚੇ ਔਰ ਉਹਨਾਂ ਦੇ ਪੇਰੈਂਟਸ ਔਰ ਜਿੰਨੇ ਪਿੰਡ ਦੇ ਸੂਝਵਾਨ ਸਾਰੇ ਇੱਥੇ ਪਹੁੰਚੇ ਸਨ, ਜਿੰਨੇ ਵੀ ਆਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਔਰ ਅੱਜ ਦਾ ਜਿਹੜਾ ਇਹ ਉਦਘਾਟਨ ਸੀਗਾ, ਇਹ ਕੁਛ ਪੁਰਾਣੀ ਜਿਹੜੀ ਆ ਮੁਰੰਮਤ ਕਰਵਾਈ, ਕੋਈ ਹੋਰ ਬਰਾਂਡੇ ਬਣਾਏ, ਕੁਛ ਨਾਲ ਰੂਮ ਬਣਵਾਏ, ਇਹਨਾਂ ਦੀ ਰਿਪੇਅਰ ਹੋਈ ਔਰ ਜੋ ਬੱਚਿਆਂ ਦੇ ਲਈ ਟਾਇਲਟ ਵਗੈਰਾ ਉਹ ਵੀ ਬਣਵਾਏ। ਔਰ ਇਸ ਤੋਂ ਅੱਗੇ ਅਸੀਂ ਆਪਣੇ MLA ਸਾਹਿਬ ਨੂੰ ਇਹ ਮੰਗ ਕੀਤੀ ਆ ਕਿ ਜਿਵੇਂ ਸਾਡੇ ਪਿੰਡ ਦੇ ਬੱਚੇ, ਜਿਵੇਂ ਸਾਡੇ ਪਿੰਡ ਦੇ ਲੋਕ ਸਿੱਖਿਆ ਵੱਲ ਨੂੰ ਵਧ ਰਹੇ ਆ, ਸਾਨੂੰ ਜ਼ਰੂਰਤ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਮੇਰੇ ਪਿੰਡ ਦਾ ਸਕੂਲ ਹੈ, ਇਹ 8ਵੀਂ ਤੱਕ ਜ਼ਰੂਰ ਹੋਣਾ ਚਾਹੀਦਾ।
ਮੁਸ਼ਕਲਾਂ ਵੀ ਸੁਣੀਆਂ ਗਈਆਂ MLA ਸਾਹਿਬ ਵੱਲੋਂ ਤੁਹਾਡੀਆਂ?
ਹਾਂਜੀ, ਦੋ ਚਾਰ ਜਿਹੜੇ ਮੇਨ ਮੁੱਦੇ ਸੀਗੇ ਜੀ, ਉਹ ਸੁਣੀਆਂ ਗਈਆਂ ਜੀ। ਇੱਕ ਤੇ ਪਿੰਡ ਦੇ ਵਿੱਚ ਜੰਝ ਘਰ ਬਣਨ ਵਾਲਾ, ਉਹਦੇ ਲਈ, ਕਿਉਂਕਿ ਸਾਡੇ ਪਰਿਵਾਰਾਂ ਦੇ ਵਿੱਚ ਜਗ੍ਹਾ ਬਿਲਕੁਲ ਘੱਟ ਹੈ। ਕਿਸੇ ਖੁਸ਼ੀ ਗਮੀ ਦੇ ਉੱਤੇ ਜਦੋਂ ਕੋਈ ਸਾਡਾ ਪ੍ਰੋਗਰਾਮ ਹੁੰਦਾ, ਉਹ ਜਗ੍ਹਾ ਨਹੀਂ ਹੈਗੀ ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਵਿੱਚ। ਔਰ ਉਹ ਜੰਝ ਘਰ ਦੇ ਲਈ ਰਿਕੁਐਸਟ ਕੀਤੀ ਗਈ। ਇੱਕ ਇੱਥੇ ਸਕੂਲ ਦੇ ਵਿੱਚ ਬੱਚਿਆਂ ਦੇ ਲਈ ਆਂਗਣਵਾੜੀ ਵਾਲਾ ਉਹ ਰੂਮ ਨਹੀਂ ਹੈਗਾ, ਸਟੋਰ ਨਹੀਂ ਹੈਗਾ, ਉਹਦੀ ਮੰਗ ਕੀਤੀ ਗਈ ਹੈ। ਇੱਕ ਕਾਫੀ ਸਮੇਂ ਤੋਂ ਜਿਹੜੀ ਦਿੱਕਤ ਹੈ, ਪਿਛਲੇ ਕਈ ਸਾਲਾਂ ਤੋਂ ਛੱਪੜ ਆ, ਉਹ ਪਾਣੀ ਜਿਹੜਾ ਉਹ ਗਲੀਆਂ ਦੇ ਵਿੱਚ ਆ, ਲੋਕਾਂ ਦੇ ਘਰਾਂ ਦੇ ਵਿੱਚ ਆ, ਉਹਦੀ ਰਿਕੁਐਸਟ ਕੀਤੀ ਗਈ ਹੈ। ਉਹਨਾਂ ਸਾਰੀਆਂ ਮੰਗਾਂ ਨੂੰ ਸਵੀਕਾਰ ਕੀਤਾ ਤੇ ਆਉਣ ਵਾਲੇ ਸਮੇਂ ਵਿੱਚ ਥੋੜ੍ਹੇ ਚਿਰ ਤੋਂ ਇਹਨਾਂ ਸਾਰੀਆਂ ਮੰਗਾਂ ਦਾ ਜਿਹੜਾ ਉਹ ਹੱਲ ਕਰਕੇ ਲਿਆਉਣਗੇ।
ਠੀਕ।
ਤਜਿੰਦਰ ਸਿੰਘ ਜੀ, ਪਿੰਡ ਡੰਡੇ। ਅੱਜ ਜੋ ਸਾਡੇ ਸਕੂਲ ਦੇ ਵਿੱਚ ਫੰਕਸ਼ਨ ਹੋਇਆ ਜੀ ਬੱਚਿਆਂ ਦਾ, ਬਹੁਤ ਹੀ ਵਧੀਆ, ਸ਼ਲਾਘਾਯੋਗ ਆ। ਅੱਜ ਤੋਂ 15 ਸਾਲ ਤੋਂ, 20 ਸਾਲ ਤੋਂ ਇਹੋ ਜਿਹਾ ਕੋਈ ਫੰਕਸ਼ਨ ਨਹੀਂ ਸਕੂਲ ਦੇ ਵਿੱਚ ਹੋਇਆ। ਪਹਿਲੀ ਵਾਰੀ ਆ ਮਾਨ ਸਾਹਿਬ ਦੇ ਉਪਰਾਲੇ ਨਾਲ, ਸਾਡੇ ਹਰਜੋਤ ਸਿੰਘ ਜੀ ਬੈਂਸ ਸਾਹਿਬ, ਸਿੱਖਿਆ ਮੰਤਰੀ ਸਾਹਿਬ ਦੇ ਉਪਰਾਲੇ ਨਾਲ ਜਿਹੜੇ ਸਾਡੇ ਸਕੂਲ ਦੀ ਅੱਜ ਲੁੱਕ ਬਣੀ ਆ, ਨਵੇਂ ਕਮਰੇ ਬਣੇ ਆ, ਟਾਇਲਟ ਬਣੇ ਨੇ, ਬਰਾਂਡੇ ਬਣੇ ਨੇ, ਇਨਵਰਟਰ ਲੱਗੇ ਨੇ, ਕੰਪਿਊਟਰ ਲੱਗੇ ਨੇ। ਇਹ ਅਸੀਂ ਬਹੁਤ ਬਹੁਤ ਧੰਨਵਾਦ ਆ ਸਾਡੇ MLA ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਸਕੂਲ ਨੂੰ ਇੰਨਾ ਅਪਗ੍ਰੇਡ ਕੀਤਾ। ਤੇ ਹੁਣ ਸਾਡੀ ਹੁਣ ਅੱਜ ਦੀ ਗੁਜ਼ਾਰਿਸ਼ ਇਹੀ ਸੀ ਕਿ ਸਾਡਾ 6ਵੀਂ ਕਲਾਸ ਦੇ ਬੱਚੇ 7ਵੀਂ ਦੇ, 8ਵੀਂ ਦੇ ਅਟਾਰੀ ਜਾਂਦੇ ਨੇ ਪੜ੍ਹਨ, GT road ਬਹੁਤ ਚੱਲਦਾ ਆ। 8ਵੀਂ ਤੱਕ ਮੰਗ ਕੀਤੀ ਹੈ ਕਿ ਸਾਡਾ ਸਕੂਲ 8ਵੀਂ ਤੱਕ ਹੋਵੇ, ਤਾਂ ਜੋ 8ਵੀਂ ਤੱਕ ਦੇ ਬੱਚੇ ਜਿਹੜੇ ਆ ਇੱਥੇ ਐਜੂਕੇਸ਼ਨ ਲੈ ਸਕਣ।
ਠੀਕ।